ਪੰਜਾਬੀ ਮਨੋਰੰਜਨ ਇੰਡਸਟਰੀ ਦਾ ਪੀਫਾ ਐਵਾਰਡ 2 ਮਾਰਚ ਨੂੰ ਹੋਣ ਜਾ ਰਿਹਾ ਹੈ। ਪੰਜਾਬੀ ਮਨੋਰੰਜਨ ਇੰਡਸਟਰੀ ਦਾ ਦੂਸਰਾ ਫੈਸਟੀਵਲ ਤੇ ਅਵਾਰਡ ਸ਼ੋਅ ਫੈਫਾ, ਯਾਨੀ ਕਿ ਪੰਜਾਬੀ ਐਂਟਰਟੇਨਮੈਂਟ ਫੈਸਟੀਵਲ ਅਤੇ ਅਵਾਰਡਸ 2024, ਇਸ ਵਾਰ 2 ਮਾਰਚ ਸ਼ਨੀਵਾਰ ਨੂੰ ਰਿਆਤ ਬਾਹਰ ਯੂਨੀਵਰਸਿਟੀ, ਖਰੜ, ਮੋਹਾਲੀ ਵਿਖੇ ਹੋਣ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਦੀ ਇਹ ਉਹ ਸੁਨਹਿਰੀ ਸ਼ਾਮ ਹੁੰਦੀ ਹੈ, ਜਿੱਥੇ ਦਰਸ਼ਕਾਂ ਦੇ ਭਰਪੂਰ ਮਨੋਰੰਜਨ ਦੇ ਨਾਲ-ਨਾਲ ਪੰਜਾਬੀ ਸਿਨੇਮਾ ਤੇ ਸੰਗੀਤ ਨੂੰ ਸਮਰਪਿਤ ਵੱਖ-ਵੱਖ ਸ਼ਖਸੀਅਤਾਂ ਨੂੰ ਅਵਾਰਡ ਦੇ ਰੂਪ ਦੇ ਵਿੱਚ ਸਨਮਾਨਿਤ ਕਰਕੇ ਉਹਨਾਂ ਦੀ ਸ਼ਾਨ ਦੇ ਵਿੱਚ ਹੋਰ ਵਾਧਾ ਕੀਤਾ ਜਾਂਦਾ ਹੈ। ਦ ਸਕਾਈਟਰਲ ਅਤੇ ਪੇਸ਼ਕਸ਼ ਅਤੇ ਮਾਈ ਇੰਟਰਨੈਟ ਦੀ ਸਹਿ ਪੇਸ਼ਕਸ਼ ਇਸ ਅਵਾਰਡ ਨਾਈਟ ਬਾਰੇ ਗੱਲਬਾਤ ਕਰਦਿਆਂ ਫੈਫਾ ਦੇ ਫਾਊਂਡਰ ਸਪਨ ਮਨਚੰਦਾ ਨੇ ਦੱਸਿਆ ਹੈ ਕਿ ਦ ਸਕਾਈਟਲ ਅਤੇ ਮਾਈ ਇੰਟਰਨੈਟ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਇਸ ਅਵਾਰਡ ਸਮਾਗਮ ਵਿੱਚ ਪੰਜਾਬੀ ਇੰਡਸਟਰੀ ਦੇ ਪਰਿਵਾਰ ਦੇ ਰੂਪ ਦੇ ਵਿੱਚ ਇੱਕ ਜਗ੍ਹਾ ਇਕੱਠੇ ਕਰਨਾ ਅਤੇ ਉਹਨਾਂ ਦੇ ਮਨੋਰੰਜਨ ਦੇ ਨਾਲ-ਨਾਲ ਪੰਜਾਬੀ ਸਿਨੇਮਾ ਦੇ ਸੰਗੀਤ ਦੀ ਪ੍ਰਫੁੱਲਤਾ ਅਤੇ ਪ੍ਰਸਿੱਧੀ ਵਿੱਚ ਆਪਣਾ ਯੋਗਦਾਨ ਪਾਉਣ ਵਾਲੇ ਸ਼ਖਸੀਅਤਾਂ ਨੂੰ ਵੱਖ-ਵੱਖ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਦੇ ਨਾਲ ਹੀ ਨਵੇਂ ਕਲਾਕਾਰਾਂ ਨੂੰ ਹੱਲਾਸ਼ੇਰੀ ਦੇਣਾ ਵੀ ਇਸ ਅਵਾਰਡ ਸ਼ੋਅ ਦਾ ਮਕਸਦ ਹੈ। ਇਸ ਅਵਾਰਡ ਸ਼ੋਅ ਦੇ ਜ਼ਰੀਏ ਪੰਜਾਬੀ ਸਿਨੇਮਾ ਤੇ ਸੰਗੀਤ ਦੇ ਉਹਨਾਂ ਨਾਮਾਂ ਨੂੰ ਜ਼ਿੰਦਾ ਰੱਖਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਇਸ ਇੰਡਸਟਰੀ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਤੇ ਟੀਮ ਨੇ ਦੱਸਿਆ ਹੈ ਕਿ ਇਸ ਵਾਰ ਦੀ ਪ੍ਰਿਥਵੀ ਰਾਜ ਕੁਮਾਰ, ਕੇਜੀ ਮਹਿਰਾ, ਮਹਿਰ ਮਿੱਤਲ, ਕੁਲਦੀਪ ਮਾਣਕ, ਜਸਵੰਤ, ਮਨੋਜ, ਬਲਰਾਜ ਸਾਹਨੀ, ਦਲਜੀਤ ਕੌਰ, ਇੰਦਰ ਬਿੱਲੀ, ਸਰਦੂਲ ਸਿਕੰਦਰ, ਯਸ਼ਪਾਲ ਸ਼ਰਮਾ, ਗੁਰਕੀਰਤਨ, ਮੁਲਕ ਰਾਜ ਪਾਖੜੀ, ਸੁਰਿੰਦਰ ਕੌਰ, ਗੁਰਮੀਤ ਪਾਵਾ, ਨੰਦਲਾਲ ਨੂਰਪੁਰੀ, ਬਾਬਾ ਬੁੱਲੇ ਸ਼ਾਹ ਦੇ ਨਾਂ ਤੇ ਯਾਦਗਾਰ ਅਵਾਰਡ ਸਥਾਪਿਤ ਕੀਤੇ ਗਏ ਹਨ।
ਪੀਫਾ ਦੀ ਜਿਹੜੀ ਸ਼ੁਰੂਆਤ ਆ, ਉਹ ਪਿਛਲੇ ਸਾਲ 2023 ਦੇ ਵਿੱਚ ਕੀਤੀ ਗਈ ਸੀ। ਲੋਕਡਾਊਨ ਤੋਂ ਬਾਅਦ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਦਾ ਸਭ ਤੋਂ ਵੱਡਾ ਇਵੈਂਟ ਸੀਗਾ। ਪੀਫਾ ਮਤਲਬ ਯਾਨੀ ਪੰਜਾਬੀ ਐਂਟਰਟੇਨਮੈਂਟ ਫੈਸਟੀਵਲ ਅਤੇ ਅਵਾਰਡ। ਇਹਨੂੰ ਸਾਡਾ ਮਕਸਦ ਅੱਗੇ ਲੈ ਜਾ ਕੇ 2 ਦਿਨਾਂ ਦਾ ਬਣਾਉਣ ਦਾ ਵੀ ਇੱਕ ਦਿਨ 'ਚ ਅਸੀਂ ਫੈਸਟੀਵਲ ਕਰਿਆ ਕਰਾਂਗੇ, ਇੱਕ ਦਿਨ ਅਵਾਰਡ ਸ਼ੋਅ ਕਰਿਆ ਕਰਾਂਗੇ। ਸੋ ਹਾਲ ਦੀ ਘੜੀ ਇਸ ਸਾਲ ਵੀ ਅਸੀਂ ਇਹਨੂੰ ਇੱਕ ਦਿਨ ਦਾ ਹੀ ਰੱਖ ਰਹੇ ਹਾਂ, ਪਰ ਪਿਛਲੇ ਸਾਲ ਨਾਲੋਂ ਅਸੀਂ ਇਹਨੂੰ ਥੋੜ੍ਹਾ ਜਿਹਾ ਵੱਡਾ ਕੀਤਾ ਅਤੇ ਕੁਝ ਚੀਜ਼ਾਂ ਚੇਂਜ ਕੀਤੀਆਂ ਨੇ। ਸਾਡਾ ਇਹ ਕਰਾਉਣ ਦਾ ਜਿਹੜਾ ਮਕਸਦ ਹੈਗਾ, ਉਹ ਇਹ ਹੈ ਵੀ ਪੰਜਾਬੀ ਮਨੋਰੰਜਨ ਇੰਡਸਟਰੀ ਜਿਹੜੀ ਹੈ, ਉਹ ਸਾਰਿਆਂ ਨੂੰ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਇੱਕ ਜਗ੍ਹਾ 'ਤੇ ਇਕੱਠਾ ਕਰਕੇ ਬਿਠਾਉਣਾ, ਮਨੋਰੰਜਨ ਕਰਨਾ ਹੈਗਾ। ਅਤੇ ਜਿਹੜੇ ਲੋਕ ਪੰਜਾਬੀ ਸਿਨੇਮਾ, ਪੰਜਾਬੀ ਸੰਗੀਤ ਜਾਂ ਪੰਜਾਬੀ ਰੰਗਮੰਚ ਲਈ ਆਪਣੀਆਂ ਸੇਵਾਵਾਂ ਲੰਬੇ ਸਮੇਂ ਤੋਂ ਦੇ ਰਹੇ ਨੇ, ਜਿਨ੍ਹਾਂ ਨੇ ਇਸ ਇੰਡਸਟਰੀ ਨੂੰ ਹੋਰ ਉੱਚਾ ਚੱਕਣ ਦੇ ਵਿੱਚ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਈ ਆ, ਉਹਨਾਂ ਨੂੰ ਅਵਾਰਡ ਦੇ ਰੂਪ ਦੇ ਵਿੱਚ ਸਨਮਾਨਿਤ ਕਰਨਾ। ਬੇਸਿਕਲੀ ਇਹ ਇੱਕ ਤਰੀਕੇ ਦਾ ਐਪਰੀਸ਼ੀਏਸ਼ਨ ਅਵਾਰਡ ਆ। ਜੇ ਤੁਸੀਂ ਦੇਖਿਆ ਹੋਊਗਾ, ਇਹ ਜਿਹੜੇ ਸਾਰੇ ਦੇ ਅਵਾਰਡ ਨੇ ਉਹ ਅਸੀਂ ਉਹਨਾਂ ਲੋਕਾਂ ਦੇ ਨਾਮ 'ਤੇ ਰੱਖੇ ਨੇ ਜਿਨ੍ਹਾਂ ਨੇ ਪੰਜਾਬੀ ਸਿਨੇਮਾ, ਪੰਜਾਬੀ ਸੰਗੀਤ, ਪੰਜਾਬੀ ਰੰਗਮੰਚ ਦਾ ਨਾਮ ਉੱਚਾ ਕੀਤਾ ਸੀ ਜਾਂ ਇਸ ਖੇਤਰ ਦੀ ਸ਼ੁਰੂਆਤ ਕੀਤੀ ਸੀ। ਉਦਾਹਰਨ ਦੇ ਤੌਰ 'ਤੇ ਜਿਵੇਂ ਸਾਡਾ ਇੱਕ ਅਵਾਰਡ ਹੈਗਾ Prithvi Raj Kapoor life time achievement award, Balraj Sahni ਯਾਦਗਾਰੀ ਅਵਾਰਡ, ਮੇਲ ਮਿੱਤਰ ਯਾਦਗਾਰੀ ਅਵਾਰਡ, ਸਰਦੂਲ ਸਿਕੰਦਰ ਯਾਦਗਾਰੀ ਅਵਾਰਡ, ਗੁਰਕੀਰਤਨ ਯਾਦਗਾਰੀ ਅਵਾਰਡ, ਇੰਦਰਾ ਬਿੱਲੀ ਯਾਦਗਾਰੀ ਅਵਾਰਡ, ਦਲਜੀਤ ਕੌਰ ਯਾਦਗਾਰੀ ਅਵਾਰਡ। ਸੋ ਇੱਦਾਂ ਦੇ ਅਵਾਰਡ ਰੱਖੇ ਗਏ ਨੇ ਅਸੀਂ ਉਹਨਾਂ ਨੂੰ ਅਲੱਗ-ਅਲੱਗ, ਜਿਵੇਂ ਜਸਵੰਤ ਭੰਵਰਾ ਯਾਦਗਾਰੀ ਅਵਾਰਡ। ਸੋ ਇਹ ਉਹ ਨਾਮ ਨੇ ਜਿਨ੍ਹਾਂ ਨੇ ਪੰਜਾਬੀ ਸਿਨੇਮਾ, ਪੰਜਾਬੀ ਸੰਗੀਤ, ਪੰਜਾਬੀ ਰੰਗਮੰਚ ਨੂੰ ਉੱਚਾ ਚੱਕਿਆ ਜਾਂ ਸ਼ੁਰੂਆਤੀ ਦੌਰ ਦੇ ਵਿੱਚ ਇਸ ਖੇਤਰ ਨੂੰ ਅੱਗੇ ਲੈ ਕੇ ਗਏ ਨੇ। ਸੋ ਉਹਨਾਂ ਦੇ ਨਾਂ 'ਤੇ ਅਵਾਰਡ ਨੇ। ਇਹਨਾਂ ਨੂੰ ਤੁਸੀਂ ਅਵਾਰਡ ਵੀ ਕਹਿ ਸਕਦੇ ਹੋ, ਸਨਮਾਨ ਵੀ ਕਹਿ ਸਕਦੇ ਹੋ, ਐਪਰੀਸ਼ੀਏਸ਼ਨ ਅਵਾਰਡ ਵੀ ਕਹਿ ਸਕਦੇ ਹੋ। ਸੋ ਸਾਡਾ ਇਹ ਦੇਣ ਦਾ ਮਕਸਦ ਇਹ ਵੀ ਜਿਹੜੇ ਲੋਕ ਚੰਗਾ ਕੰਮ ਕਰ ਰਹੇ ਨੇ ਉਹਨਾਂ ਨੂੰ ਸ਼ਾਬਾਸ਼ੀ ਦੇ ਰੂਪ ਦੇ ਵਿੱਚ ਜਾਂ ਸਨਮਾਨ ਦੇ ਵਿੱਚ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ, ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਇਸ ਵਾਰੀ ਅਸੀਂ ਕੁਝ ਨਵੇਂ ਜਿਹੜੇ ਚਿਹਰੇ ਨੇ ਉਹਨਾਂ ਨੂੰ, ਨੌਜਵਾਨਾਂ ਨੂੰ ਵੀ ਜਿਹੜੇ ਹੈਗੇ ਨੇ ਇਸ ਖੇਤਰ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ ਜਾਂ ਜਿਨ੍ਹਾਂ ਤੋਂ ਭਵਿੱਖ 'ਚ ਵੱਡੀਆਂ ਆਸਾਂ ਕੀਤੀਆਂ ਜਾ ਸਕਦੀਆਂ ਨੇ, ਉਹਨਾਂ ਨੂੰ ਵੀ ਅਸੀਂ ਸਨਮਾਨ ਦੇ ਰੂਪ ਦੇ ਵਿੱਚ ਇਹ ਅਵਾਰਡ ਦੇਣ ਜਾ ਰਹੇ ਹਾਂ। ਸੋ ਜਿਹੜੇ ਲੋਕ ਮੇਰੇ ਬਾਰੇ ਜਾਣਦੇ ਨੇ ਉਹਨਾਂ ਨੂੰ ਸ਼ਾਇਦ ਪਤਾ ਵੀ ਮੈਂ ਪਿਛਲੇ 13-14 ਸਾਲਾਂ ਤੋਂ ਇਸ ਖੇਤਰ ਦੇ ਨਾਲ ਜੁੜਿਆ ਹੋਇਆ, ਸਰਗਰਮ ਕੰਮ ਕਰ ਰਿਹਾ। ਪੰਜਾਬੀ ਸਿਨੇਮੇ ਦੀ, ਪੰਜਾਬੀ ਇੰਡਸਟਰੀ ਦੀ ਜਿਹੜੀ ਪਹਿਲੀ ਟੈਲੀਫੋਨ ਡਾਇਰੈਕਟਰੀ ਆ ਉਹ ਵੀ ਸਾਡੀ ਟੀਮ ਨੇ ਬਣਾਈ ਸੀ, ਜਿਹਨੂੰ ਤੁਸੀਂ ਟੈਲੀਫੋਨ ਡਾਇਰੈਕਟਰੀ ਵੀ ਕਹਿ ਸਕਦੇ ਹੋ, ਡਾਟਾ ਡਾਇਰੈਕਟਰੀ ਵੀ ਕਹਿ ਸਕਦੇ ਹੋ। ਉਸ ਤੋਂ ਬਾਅਦ ਸਾਡਾ ਮਨ ਦੇ ਵਿੱਚ ਇੱਛਾ ਹੁੰਦੀ ਵੀ ਕੁਛ ਨਾ ਕੁਛ ਕੀਤਾ ਜਾਵੇ ਪੰਜਾਬੀ ਸਿਨੇਮੇ ਲਈ ਜਾਂ ਇੱਦਾਂ ਦੇ ਸਮਾਗਮ ਕੀਤੇ ਜਾਣ, ਕਿਉਂਕਿ ਪੰਜਾਬੀ ਦੇ ਵਿੱਚ ਵੈਸੇ ਵੀ ਇੱਦਾਂ ਦੀਆਂ ਗਤੀਵਿਧੀਆਂ ਬਹੁਤ ਘੱਟ ਹੁੰਦੀਆਂ ਨੇ। ਸੋ ਇਹੀ ਸੋਚ ਸੀ, ਇਹੀ ਸੋਚ ਨਾਲ ਸ਼ੁਰੂ ਕੀਤਾ ਸੀ। ਜਦੋਂ ਸ਼ੁਰੂ ਕੀਤਾ ਸੀ ਉਦੋਂ ਕੁਛ ਵੀ ਨਹੀਂ ਪਤਾ ਸੀ ਵੀ ਕਿੱਦਾਂ ਦਾ ਹੋਊਗਾ, ਕਿਵੇਂ ਹੋਊਗਾ, ਪਰ ਪਿਛਲੀ ਵਾਰੀ ਸਭ ਨੂੰ ਪਤਾ ਬਹੁਤ ਵਧੀਆ ਹੁੰਗਾਰਾ ਮਿਲਿਆ ਸੀ, ਇੰਡਸਟਰੀ ਨੇ ਬਹੁਤ ਸਾਥ ਦਿੱਤਾ ਸੀ। ਇਸ ਵਾਰੀ ਵੀ ਸਾਰੀ ਟੀਮ ਮੇਰੀ ਜੁੜੀ ਹੋਈ ਆ, ਕਿਉਂਕਿ ਇਹ ਕੰਮ ਇਕੱਲੇ ਬੰਦੇ ਦਾ ਨਹੀਂ ਹੈਗਾ, ਤੁਹਾਨੂੰ ਟੀਮ ਚਾਹੀਦੀ ਹੁੰਦੀ ਹੈ। ਮੇਰੇ ਨਾਲ ਜਿਹੜੇ ਪੇਫਾ ਦੇ ਕੋ-ਫਾਊਂਡਰ ਨੇ ਉਹ ਨਿਹਾਰਿਕਾ ਮਸੀਹ ਜੀ ਨੇ, ਉਹ ਜੁੜੇ ਹੋਏ ਨੇ। ਇਸ ਤੋਂ ਇਲਾਵਾ ਇਸ ਵਾਰੀ ਸਾਡੇ ਨਾਲ ਕਾਰਜ ਗਿੱਲ ਜੀ ਨੇ, ਫਿਲਮ ਪ੍ਰੋਡਿਊਸਰ ਨੇ, ਉਹ ਬਹੁਤ ਸਹਿਯੋਗ ਦੇ ਰਹੇ ਨੇ। ਮਨੀਸ਼ ਸਾਹਨੀ ਜੀ ਬਹੁਤ ਸਹਿਯੋਗ ਦੇ ਰਹੇ ਨੇ। ਦਿਨੇਸ਼ ਔਲਖ ਜੀ ਨੇ, ਉਹ ਬਹੁਤ ਸਹਿਯੋਗ ਦੇ ਰਹੇ ਨੇ। ਸਾਡੇ ਦੋਸਤ ਨੇ ਅਮਿਤ ਪਰਾਸ਼ਰ ਜੀ, ਉਹ ਬਹੁਤ ਸਹਿਯੋਗ ਦੇ ਰਹੇ ਨੇ। ਗੁਰਪ੍ਰੀਤ ਖੇਤਲਾ ਜੀ, ਹੋਰ ਬੜੇ ਦੋਸਤ ਸਾਡੇ ਨਾਲ ਚੰਨਪ੍ਰੀਤ ਜੀ ਜੁੜੇ ਹੋਏ ਨੇ, ਜਿਹੜੇ ਮਤਲਬ ਕਿ ਨਾਲ ਖੜ੍ਹੇ ਹੋਏ ਨੇ, ਜਿਨ੍ਹਾਂ ਦਾ ਮਤਲਬ ਕਿ ਹੌਸਲਾ ਹੱਲਾਸ਼ੇਰੀ ਹੀ ਸਾਨੂੰ ਵੱਡਾ ਕਰ ਰਹੀ ਆ। ਅਤੇ ਇੱਕ ਟੀਮ ਦੇ ਰੂਪ ਦੇ ਵਿੱਚ ਅਸੀਂ ਇਸ ਅਵਾਰਡ ਜਿਹੜਾ ਹੈਗਾ ਸਮਾਰੋਹ ਸਾਡਾ ਹੈਗਾ ਅਵਾਰਡ ਨਾਈਟ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਲੋਕ ਹੁੰਗਾਰਾ ਦੇ ਰਹੇ ਨੇ, ਹੁਣ ਕੁਝ ਦਿਨ ਬਾਕੀ ਰਹਿ ਗਏ ਨੇ, ਪਰ ਜਿਸ ਤਰੀਕੇ ਦਾ ਸਾਨੂੰ ਹੁੰਗਾਰਾ ਮਿਲ ਰਿਹਾ ਉਹ ਸਾਡਾ ਹੌਸਲਾ ਬੁਲੰਦ ਕਰ ਰਿਹਾ। ਸੋ ਪਿਛਲੇ ਸਾਲ ਦੀ ਤਰ੍ਹਾਂ ਇਹ ਅਵਾਰਡ ਵੀ ਐਤਕੀ ਸਾਨੂੰ ਪੂਰੀ ਆਸ ਆ ਵੀ ਵੱਡੇ ਲੈਵਲ 'ਤੇ ਹੋਣਗੇ ਔਰ ਇਹਦੀ ਚਰਚਾ ਹੋਊਗੀ, ਔਰ ਤੁਸੀਂ ਲੋਕ ਮੀਡੀਆ ਵੀ ਇਹਦਾ ਜਿਹੜਾ ਸਾਥ ਦੇ ਰਿਹਾ, ਉਹ ਪੂਰੀ ਇੰਡਸਟਰੀ ਦਾ ਸਾਥ ਜਦੋਂ ਮਿਲ ਰਿਹਾ ਅਤੇ ਅਜਿਹੇ ਸਮਾਗਮ ਜਿਹੜੇ ਨੇ ਵਧੀਆ ਤਰੀਕੇ ਨਾਲ ਹੋਣੇ, ਨੇਪਰੇ ਚੜ੍ਹਨੇ, ਉਹ ਸੁਭਾਵਿਕ ਆ।